ਇਹ ਆਪਾਂ ਕਿਵੇਂ ਕੇਕ ਬਣਾਇਆ ਤੁਹਾਨੂੰ ਆਪਾਂ ਦੱਸਦੇ ਆਂ। ਮੇਰੀ ਵੀਡੀਓ ਨੂੰ ਸਾਰੀ ਨੂੰ ਫੁੱਲ ਦੇਖਿਓ ਤੇ ਇਹਦੇ ਵਿੱਚ ਦੇਖੋ ਵੀ ਕਿਵੇਂ ਬਣਦਾ ਇਹ ਕੇਕ। ਮੈਂ ਹਾਂ ਸਤਵੀਰ ਕੌਰ ਮਾਨ, ਸਤਿ ਸ੍ਰੀ ਅਕਾਲ। ਅੱਜ ਆਪਾਂ ਅੰਬ ਸੂਜੀ ਦਾ ਇੱਕ ਕੇਕ ਬਣਾਵਾਂਗੇ ਜਿਹੜਾ ਕਿ ਬਹੁਤ ਹੀ ਵਧੀਆ ਬਣਦਾ ਵਾ, ਜਿਹੜਾ ਆਪਾਂ ਬਾਜ਼ਾਰਾਂ ਚੋਂ ਮਹਿੰਗਾ ਲੈ ਕੇ ਆਉਂਦੇ ਆ ਤੇ ਆਪਾਂ ਬਹੁਤ ਹੀ ਸਸਤੇ ਭਾਅ ਵਿੱਚ ਘਰੇ ਬਣਾਵਾਂਗੇ ਤੇ ਬਹੁਤ ਵਧੀਆ ਕੇਕ ਬਣਦਾ ਵਾ। ਆਓ ਤੁਹਾਨੂੰ ਦੱਸਦੇ ਹਾਂ ਉਹਦੇ ਵਿੱਚ ਕੀ ਕੀ ਪੈਂਦਾ ਵਾ। ਆਪਾਂ ਇੱਕ ਅੰਬ ਲਵਾਂਗੇ, ਸੂਜੀ ਲਵਾਂਗੇ ਤੇ ਖੰਡ ਲਵਾਂਗੇ। ਇਹ ਆਪਾਂ ਲਵਾਂਗੇ ਬਦਾਮ ਤੇ ਕਾਜੂ। ਜਿਹੜੀਆਂ ਚੀਜ਼ਾਂ ਹੋਰ ਵਿੱਚ ਪਾਉਣੀਆਂ ਉਹ ਆਪਾਂ ਬਾਅਦ ਚ ਪਾਵਾਂਗੇ। ਤੇ ਅੰਬ ਨੂੰ ਆਪਾਂ ਸਭ ਤੋਂ ਪਹਿਲਾਂ ਛਿਲਕਾ ਲਾਹ ਕੇ ਤੇ ਇਸ ਤਰ੍ਹਾਂ ਆਪਾਂ ਉਹਦੇ ਪੀਸ ਕਰ ਲੈਣੇ ਆ ਤੇ ਇਹਨੂੰ ਆਪਾਂ ਮਿਕਸੀ ਵਿੱਚ ਗ੍ਰਾਈਂਡ ਕਰਾਂਗੇ। ਸੂਜੀ ਆ ਜਿਹੜੀ ਉਹ ਕੌਲੀ ਭਰ ਕੇ ਆਪਾਂ ਲਈ ਆ ਤੇ ਖੰਡ ਉਸ ਤੋਂ ਥੋੜੀ ਪਾਈ ਆ, ਕਿਉਂਕਿ ਅੰਬ ਵੀ ਮਿੱਠਾ ਹੁੰਦਾ, ਇਸ ਕਰਕੇ ਆਪਾਂ ਥੋੜਾ ਜਿਹਾ ਘੱਟ ਮਿੱਠਾ ਰੱਖਿਆ। ਜੇ ਤੁਹਾਨੂੰ ਵੱਧ ਪਸੰਦ ਆ ਤਾਂ ਤੁਸੀਂ ਬਰਾਬਰ ਦੀ ਵਿੱਚ ਜਿੰਨੀ ਸੂਜੀ ਪਾਈ ਆ ਓਨਾ ਤੁਸੀਂ ਮਿੱਠਾ ਪਾ ਸਕਦੇ ਹੋ, ਪਰ ਫਿਰ ਜ਼ਿਆਦਾ ਮਿੱਠਾ ਹੋ ਜਾਂਦਾ ਹੁੰਦਾ, ਇਸ ਕਰਕੇ ਆਪਾਂ ਥੋੜਾ ਜਿਹਾ ਘੱਟ ਹੀ ਪਾਇਆ ਕਿਉਂਕਿ ਅੰਬ ਵੀ ਮਿੱਠਾ ਵਾ। ਹੁਣ ਸਭ ਤੋਂ ਪਹਿਲਾਂ ਆਪਾਂ ਸੂਜੀ ਤੇ ਖੰਡ ਨੂੰ ਦੋਨਾਂ ਨੂੰ ਗ੍ਰਾਈਂਡ ਕਰਾਂਗੇ। ਅੰਬ ਦਾ ਇਸ ਤਰ੍ਹਾਂ ਛਿਲਕਾ ਲਾਹ ਲੈਣਾ ਵਾ। ਛਿਲਕਾ ਲਾਹ ਕੇ ਆਪਾਂ ਇਹਦੇ ਵਿੱਚ ਕੱਟ ਲਗਾ ਲੈਣੇ ਆ। ਇਸ ਤਰ੍ਹਾਂ ਕੱਟ ਲਗਾ ਕੇ ਆਪਾਂ ਇਹਨੂੰ ਆਪਾਂ ਇਹਦੇ ਵਿੱਚ ਐਂ ਕੱਟ ਲਵਾਂਗੇ। ਗਿੜਕ ਗਿੜਕ ਆਪਾਂ ਕੱਢ ਲੈਣੀ ਹੁੰਦੀ ਆ। ਇਸ ਤਰ੍ਹਾਂ ਸਾਰੇ ਨੂੰ ਆਪਾਂ ਲਾਹ ਲੈਣਾ। ਸੂਜੀ ਤੇ ਖੰਡ ਨੂੰ ਆਪਾਂ ਪੀਸ ਲਿਆ, ਇਸ ਤਰ੍ਹਾਂ ਪਾਊਡਰ ਬਣ ਗਿਆ ਵਾ। ਹੁਣ ਆਪਾਂ ਅੰਬ ਇਹਦੇ ਵਿੱਚ ਪਾ ਲਿਆ। ਅੰਬ ਦੇ ਵਿੱਚ ਆਪਾਂ ਦੁੱਧ ਪਾਵਾਂਗੇ। ਦੁੱਧ ਆਪਾਂ ਸਣੇ ਮਲਾਈ ਪਾ ਦੇਣਾ। ਇਸ ਤਰ੍ਹਾਂ ਥੋੜਾ ਜਿਹਾ ਦੁੱਧ ਪਾ ਕੇ ਇਹਨੂੰ ਆਪਾਂ ਮਿਕਸੀ ਵਿੱਚ ਹੀ ਗ੍ਰਾਈਂਡ ਕਰਾਂਗੇ ਇਸ ਤਰ੍ਹਾਂ। ਹੁਣ ਆਪਾਂ ਅੰਬ ਤੇ ਉਹਨੂੰ ਦੁੱਧ ਨੂੰ ਮਿਕਸ ਕਰ ਲਿਆ ਸੀਗਾ ਸਾਰੇ ਨੂੰ ਤੇ ਉਹ ਆਪਾਂ ਸੂਜੀ ਵਾਲੇ ਵਿੱਚ ਪਾਤਾ, ਇਹਦੇ ਵਿੱਚ ਹੀ ਖੰਡ ਆ। ਇਹਨੂੰ ਆਪਾਂ ਹੁਣ ਇਸ ਤਰ੍ਹਾਂ ਮਿਕਸ ਕਰਕੇ ਅੱਧੇ ਘੰਟੇ ਵਾਸਤੇ ਇਹਨੂੰ ਰੱਖਾਂਗੇ, ਕਿਉਂਕਿ ਜਿੰਨੀ ਸੂਜੀ ਫੁੱਲਣੀ ਹੋਈ ਫੁੱਲ ਜੂਗੀ। ਇਸ ਤਰ੍ਹਾਂ ਦਾ ਇੰਨਾ ਪਤਲਾ ਬਣਾਉਣਾ ਆਪਾਂ ਤੇ ਇਹਨੇ ਸੂਜੀ ਨੇ ਵਿੱਚ ਫੁੱਲ ਜਾਣਾ। ਹੁਣ ਅੱਧੇ ਘੰਟੇ ਵਾਸਤੇ ਇਹਨੂੰ ਰੈਸਟ ਤੇ ਰੱਖਾਂਗੇ। ਹੁਣ ਇਹਦਾ ਕਲਰ ਥੋੜਾ ਜਿਹਾ ਆਪਾਂ ਨੂੰ ਲਾਈਟ ਜਿਹਾ ਲੱਗਦਾ, ਜਿਵੇਂ ਡਾਰਕ ਜਿਹਾ ਹੋਵੇ ਤਾਂ ਸੋਹਣਾ ਲੱਗਦਾ। ਮੇਰੇ ਕੋਲ ਕੇਸਰ ਹੈ ਨਹੀਂ ਸੀ, ਮੈਂ ਲੱਡੂਆਂ ਵਾਲਾ ਰੰਗ ਪਾ ਦਿੱਤਾ ਇਹਦੇ ਵਿੱਚ। ਇਹਦੇ ਨਾਲ ਥੋੜਾ ਜਿਹਾ ਕਲਰ ਸੋਹਣਾ ਬਣ ਜਾਊਗਾ। ਇਸ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਜੇ ਤੁਹਾਡੇ ਕੋਲੇ ਕੇਸਰ ਹੈਗਾ ਤਾਂ ਤੁਸੀਂ ਕੇਸਰ ਪਾ ਦਿਓ। ਜਿਹੜਾ ਆਪਾਂ ਘਰੇ ਬਣਾਉਨੇ ਆ ਇਹਦੇ ਵਿੱਚ ਆਪਾਂ ਕੋਈ ਕੈਮੀਕਲ ਨਹੀਂ ਪਾਉਂਦੇਗੇ। ਨਾਲੇ ਤਾਂ ਇਹ ਹੁੰਦਾ ਵੀ ਉਹ ਫੂਡ ਪਤਾ ਨਹੀਂ ਕਿਹੋ ਜਿਹਾ ਪਾਉਂਦੇ ਆ, ਕਲਰ ਕਿਹੋ ਜਿਹਾ ਪਾਉਂਦੇ ਆ। ਆਪਾਂ ਲੱਡੂਆਂ ਵਾਲਾ ਰੰਗ ਪਾਇਆ ਵਾ, ਇਹਦੇ ਨਾਲ ਦੇਖੋ ਕਲਰ ਇਸ ਤਰ੍ਹਾਂ ਵਧੀਆ ਲੱਗੂਗਾ, ਸੋਹਣਾ ਬਣ ਜਾਂਦਾ ਹੁੰਦਾ। ਇਸ ਕਰਕੇ ਆਪਾਂ ਲੱਡੂਆਂ ਵਾਲਾ ਰੰਗ ਹੀ ਪਾਤਾ। ਪੇਸਟ ਬਣਾਏ ਨੂੰ ਅੱਧਾ ਘੰਟਾ ਹੋ ਗਿਆ ਵਾ। ਇਹਦੇ ਵਿੱਚ ਹੁਣ ਸਭ ਤੋਂ ਪਹਿਲਾਂ ਆਪਾਂ ਬੇਕਿੰਗ ਪਾਊਡਰ ਪਾਵਾਂਗੇ ਥੋੜਾ ਜਿਹਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇੰਨਾ ਸਾਰਾ ਪਾ ਦੇਵਾਂਗੇ। ਜਿੰਨੀ ਸੂਜੀ ਫੁੱਲਣੀ ਸੀ ਫੁੱਲ ਗਈ ਆ। ਜਿੰਨੇ ਵੀ ਆਪਾਂ ਹੁਣ ਬਦਾਮ ਕੱਟੇ ਸੀਗੇ ਤੇ ਕਾਜੂ ਸੀਗੇ ਉਹ ਵਿੱਚ ਪਾ ਦਾਂਗੇ ਇਹਦੇ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਹਨੂੰ। ਥੋੜੇ ਜਿਹੇ ਆਪਾਂ ਰੱਖ ਲਾਂਗੇ, ਇਹ ਬਾਅਦ ਵਿੱਚ ਉੱਪਰ ਪਾਵਾਂਗੇ। ਟੁੱਟੀ ਫੁੱਟੀ ਚੈਰੀ ਆ, ਚੈਰੀ ਵੀ ਆਪਾਂ ਵਿੱਚ ਮਿਕਸ ਕਰਾਂਗੇ। ਚੈਰੀ ਚੈਰੀ ਵਿੱਚ ਆਪਾਂ ਥੋੜਾ ਜਿਹਾ ਸੁੱਕਾ ਆਟਾ ਪਾਇਆ ਤਾਂ ਕਿ ਥੱਲੇ ਨਾ ਜਾ ਕੇ ਲੱਗੇ। ਆਪਾਂ ਥੋੜੀ ਜਿਹੀ ਇਹਦੇ ਵਿੱਚ ਪਾ ਦਾਂਗੇ।
ਤੇ ਬਾਅਦ ਵਿੱਚ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲੈਣਾ। ਇੰਨੇ ਸਾਰੇ ਆਪਾਂ ਬਦਾਮ ਤੇ ਕਾਜੂ ਰੱਖ ਲਏ। ਜੇ ਤੁਸੀਂ ਵਿੱਚ ਹੋਰ ਵੀ ਕੋਈ ਚੀਜ਼ ਪਾਉਣੀ ਹੈ ਇਹਦੇ ਵਿੱਚ ਡਰਾਈ ਫਰੂਟ ਤਾਂ ਪਾ ਸਕਦੇ ਹੋ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਇੱਕ ਪਾਸੇ ਨੂੰ ਹੀ ਐਂ ਕਰਾਂਗੇ, ਪੰਜ ਕੁ ਮਿੰਟ ਇਸ ਤਰ੍ਹਾਂ ਕਰੀ ਚੱਲਾਂਗੇ। ਤਿੰਨ ਚਮਚੇ ਆਪਾਂ ਘਿਓ ਦੇ ਪਾਵਾਂਗੇ, ਤਿੰਨ ਜਾਂ ਚਾਰ ਚਮਚੇ ਇਸ ਤਰ੍ਹਾਂ ਪਾ ਦਾਂਗੇ। ਚਮਚਾ ਛੋਟਾ ਵਾ ਮੇਰੇ ਵਾਲਾ ਤੇ ਇਸ ਕਰਕੇ ਆਪਾਂ ਚਾਰ ਚਮਚੇ ਇਹਦੇ ਵਿੱਚ ਘਿਓ ਦੇ ਪਾ ਦੇਣੇ ਆ। ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾ ਦੇਣਾ। ਬਹੁਤ ਵਧੀਆ ਬਣ ਜਾਣਾ ਆਪਣਾ ਕੇਕ ਇਹ। ਆਪਾਂ ਜਦੋਂ ਬਾਜ਼ਾਰਾਂ ਵਿੱਚੋਂ ਲੈਂਦੇ ਆ ਤਾਂ ਫਿਰ ਆਪਾਂ ਨੂੰ ਇਹਦੇ ਵਿੱਚ ਕਈ ਵਾਰੀ ਆਂਡਾ ਵੀ ਪਾਇਆ ਹੁੰਦਾ, ਆਪਾਂ ਇਹਦੇ ਵਿੱਚ ਆਂਡਾ ਨਹੀਂ ਪਾਇਆਗਾ। ਇਕੱਲਾ ਆਪਾਂ ਅੰਬ ਅੰਬ ਤੇ ਸੂਜੀ ਦਾ ਕੇਕ ਬਣਾ ਰਹੇ ਆ, ਕੋਈ ਦਹੀਂ ਨਹੀਂ ਪਾਇਆ ਤੇ ਦੁੱਧ ਪਾਇਆ, ਤੇ ਬਹੁਤ ਵਧੀਆ ਬਣੂਗਾ ਤੇ ਰੱਜ ਕੇ ਆਪਾਂ ਖਾ ਸਕਦੇ ਆ। ਬਹੁਤ ਵੱਡਾ ਕੇਕ ਬਣ ਜਾਣਾ। ਜਦੋਂ ਆਪਾਂ ਬਾਜ਼ਾਰ ਚੋਂ ਲੈਂਦੇ ਹਾਂ, ਕੇਕ ਵੀ ਮਹਿੰਗੇ ਮਿਲਦੇ, ਜਦੋਂ ਹੁਣ ਆਪਾਂ ਫਰੂਟ ਕੇਕ ਲੈਂਦੇ ਹਾਂ ਉਹਨਾਂ ਵਿੱਚ ਆਂਡਾ ਹੀ ਪਾਇਆ ਹੁੰਦਾ। ਕਈ ਵਾਰੀ ਕੋਈ ਆਂਡੇ ਵਾਲਾ ਖਾਂਦਾ, ਕਈ ਵਾਰੀ ਨਹੀਂ ਖਾਂਦਾ, ਇਸ ਕਰਕੇ ਆਪਾਂ ਘਰੇ ਬਿਨਾਂ ਆਂਡੇ ਤੋਂ ਬਣਾਵਾਂਗੇ। ਆਪਾਂ ਬਟਰ ਪੇਪਰ ਲਾ ਲਿਆ ਵਾ ਭਾਂਡੇ ਵਿੱਚ। ਭਾਂਡਾ ਤੁਹਾਡੇ ਕੋਲ ਜੇ ਚੌਰਸ ਹੈਗਾ, ਚੌਰਸ ਵੀ ਲਾ ਸਕਦੇ ਹੋ। ਚੰਗੀ ਤਰ੍ਹਾਂ ਇਹਦੇ ਵਿੱਚ ਆਪਾਂ ਘਿਓ ਨੂੰ ਲਾ ਲੈਣਾ ਵਾ। ਸਭ ਤੋਂ ਵੱਡੀ ਗੱਲ ਇਹ ਆ ਵੀ ਆਪਾਂ ਇਹਨੂੰ ਕੜਾਹੀ ਵਿੱਚ ਬਣਾਉਣਾ ਵਾ, ਤੁਸੀਂ ਕੁੱਕਰ ਵਿੱਚ ਵੀ ਬਣਾ ਸਕਦੇ ਹੋ। ਜਿਵੇਂ ਕੁੱਕਰ ਦਾ ਢੱਕਣ ਦੀ ਸੀਟੀ ਲਾਹ ਕੇ ਤੇ ਰਬੜ ਲਾਹ ਕੇ ਤੇ ਫਿਰ ਉਹਦਾ ਢੱਕਣ ਲਾ ਸਕਦੇ ਹੁੰਨੇ ਆਪਾਂ। ਆਪਾਂ ਇਹਨੂੰ ਕੜਾਹੀ ਵਿੱਚ ਬਣਾਵਾਂਗੇ। ਹੁਣ ਇਹਨੂੰ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਬਟਰ ਲਾ ਲੈਣਾ ਆਸੇ-ਪਾਸੇ। ਜੇ ਤੁਹਾਡੇ ਕੋਲੇ ਚੌਰਸ ਭਾਂਡਾ, ਉਹਦੇ ਵਿੱਚ ਲਾ ਕੇ ਤੁਸੀਂ ਇਸੇ ਤਰ੍ਹਾਂ ਲਾਉਣਾ ਵਾ। ਤੇ ਇਸ ਤਰ੍ਹਾਂ ਆਪਾਂ ਘਿਓ ਲਾ ਲਿਆ, ਇਹਨੂੰ ਇਸ ਤਰ੍ਹਾਂ ਹਿਲਾ ਦੇਣਾ, ਬਰਾਬਰ ਹੋ ਜਾਊਗਾ। ਹੁਣ ਆਪਾਂ ਇਹਦੇ ਉੱਤੇ ਬਦਾਮ ਕਾਜੂ ਇਸ ਤਰ੍ਹਾਂ ਪਾ ਦੇਵਾਂਗੇ, ਚੈਰੀ ਵੀ ਪਾ ਦਾਂਗੇ, ਟੂਟੀ ਫਰੂਟੀ ਜਿਹਨੂੰ ਕਹਿੰਦੇ ਆ, ਇਸ ਤਰ੍ਹਾਂ। ਆਪਾਂ ਫੁੱਲ ਤੇ ਕੜਾਹੀ ਵਿੱਚ ਨੂਣ ਪਾਇਆ ਸੀ, ਗੈਸ ਫੁੱਲ ਤੇ ਕਰ ਲਿਆ ਸੀ। ਹੁਣ ਆਪਾਂ ਇਹਨੂੰ ਸਿਮ ਤੇ ਕਰ ਲਿਆ। ਆਪਣੇ ਕੋਲੇ ਓਵਨ ਆਵਨ ਹੈ ਨਹੀਂਗਾ, ਇਸ ਕਰਕੇ ਆਪਾਂ ਦੇਸੀ ਕੰਮ ਬਿਲਕੁਲ ਕਰਾਂਗੇ। ਤੇ ਜਿਹੜਾ ਸਟੈਂਡ ਵਿੱਚ ਰੱਖਣ ਵਾਲਾ ਸੀਗਾ ਉਹ ਮੇਰਾ ਟੁੱਟ ਗਿਆ, ਇਸ ਕਰਕੇ ਆਪਾਂ ਇਸ ਭਾਂਡੇ ਨੂੰ ਵਿੱਚ ਐਂ ਰੱਖ ਦਵਾਂਗੇ ਤੇ ਇਹਦੇ ਵਿੱਚ ਆਪਾਂ ਇਹਨੂੰ ਰੱਖ ਦਾਂਗੇ। ਆਪਾਂ ਸਿਮ ਤੇ ਇਹਨੂੰ ਅੱਧੇ ਘੰਟੇ ਲਈ ਰੱਖਾਂਗੇ, ਵਿੱਚ ਵਿੱਚ ਦੀ ਇਹਨੂੰ ਦੇਖਦੇ ਰਵਾਂਗੇ, ਪਰ ਹਿਲਾਉਣਾ ਨਹੀਂ ਤੇ ਬਿਲਕੁਲ ਇਸ ਇਸ ਤਰ੍ਹਾਂ ਢੱਕ ਕੇ ਰੱਖ ਦੇਣਾ ਆਪਾਂ। ਤੇ ਗੈਸ ਸਿਮ ਤੇ ਹੀ ਰੱਖਣਾ, ਗੈਸ ਨੂੰ ਫੁੱਲ ਨਹੀਂ ਕਰਨਾਗਾ। ਆਪਾਂ ਨਾ ਕੜਾਹੀ ਵਿੱਚੋਂ ਕੱਢ ਕੇ ਕੁੱਕਰ ਵਿੱਚ ਰੱਖਤਾ ਸੀ। ਕੁੱਕਰ ਵਿੱਚ ਇਸ ਕਰਕੇ ਨਹੀਂ ਸੀ ਰੱਖਿਆ ਕਿਉਂਕਿ ਕੁੱਕਰ ਦੀ ਨਾ ਸੀਟੀ ਨਹੀਂ ਸੀ ਨਿਕਲਦੀ ਪਹਿਲਾਂ, ਫਿਰ ਆਪਾਂ ਸੀਟੀ ਕੱਢ ਕੇ ਇਹਦੇ ਵਿੱਚ ਰੱਖਤਾ ਸੀ ਤੇ ਆਪਣਾ ਇਹ ਕੇਕ ਫੁੱਲ ਗਿਆ ਵਾ, ਉੱਪਰ ਨੂੰ ਹੋ ਗਿਆ। ਆਪਾਂ ਥੋੜਾ ਜਿਹਾ ਹੁਣ ਹੋਰ ਸੇਕ ਲਵਾਵਾਂਗੇ ਇਹਨੂੰ, ਕਿਉਂਕਿ ਅੱਧੇ ਘੰਟੇ ਤੋਂ ਉੱਪਰ ਹੋ ਗਿਆ, ਥੋੜਾ ਜਿਹਾ ਹਜੇ ਰਹਿੰਦਾ ਵਾ। ਕਮ ਸੇ ਕਮ ਇਹਨੂੰ ਅੱਧਾ ਘੰਟਾ ਹੋਰ ਲਵਾਵਾਂਗੇ। ਇੱਕ ਘੰਟੇ ਵਿੱਚ ਆਪਣਾ ਕੇਕ ਪੂਰਾ ਤਿਆਰ ਹੋ ਜਾਊਗਾ, ਕਿਉਂਕਿ ਥੋੜਾ ਮਟੀਰੀਅਲ ਵੀ ਜ਼ਿਆਦਾ ਸੀਗਾ। ਪਹਿਲਾਂ ਜਦੋਂ ਅਸੀਂ ਕੇਕ ਬਣਾਇਆ ਸੀ ਉਦੋਂ ਥੋੜਾ ਸੀ ਤੇ ਉਹ ਅੱਧੇ ਘੰਟੇ ਵਿੱਚ ਬਣ ਗਿਆ ਸੀਗਾ। ਹੁਣ ਜਿਹੜਾ ਆਪਣਾ ਮਟੀਰੀਅਲ ਹੈ ਇਹ ਥੋੜਾ ਜਿਹਾ ਜ਼ਿਆਦਾ ਹੈ, ਇਸ ਕਰਕੇ ਇਹਨੂੰ ਘੰਟਾ ਕੁ ਆਰਾਮ ਨਾਲ ਲੱਗ ਜੂਗਾ, ਕਿਉਂਕਿ ਸਿਮ ਤੇ ਆਪਾਂ ਬਣਾ ਰਹੇ ਹਾਂ, ਸਲੋ ਆ ਗੈਸ। ਤੇ ਹੁਣ ਆਪਾਂ ਇਹਦਾ ਢੱਕਣ ਲਾ ਕੇ ਇਹਨੂੰ ਰੱਖ ਦਵਾਂਗੇ।
ਇਹਦੀ ਆਪਾਂ ਰਬੜ ਵੀ ਲਾਹ ਦੇਣੀ ਹੁੰਦੀ ਆ ਤੇ ਸੀਟੀ ਵੀ ਲਾਹ ਦੇਣੀ ਹੁੰਦੀ ਆ, ਤੇ ਜਿੰਨਾ ਆਪਾਂ ਹੌਲੀ ਹੌਲੀ ਸਿਮ ਤੇ ਇਹਨੂੰ ਬਣਾਵਾਂਗੇ ਓਨਾ ਬੇਕ ਵਧੀਆ ਬਣਦਾ ਹੁੰਦਾ ਵਾ। ਤੇ ਆਪਾਂ ਸੀਟੀ ਲਾਹ ਕੇ, ਰਬੜ ਲਾਹ ਕੇ ਫੇਰ ਇਹਨੂੰ ਆਪਾਂ ਕੁੱਕਰ ਨੂੰ ਬੰਦ ਕਰਨਾ ਹੁੰਦਾ ਵਾ ਤੇ ਸਿਮ ਤੇ ਬਣੀ ਜਾਣ ਦੇਣਾ। ਹਾਂਜੀ, ਜਿਹੜਾ ਆਪਾਂ ਕੇਕ ਬਣਾਇਆ ਸੀ ਕੁੱਕਰ ਵਿੱਚ, ਆਪਾਂ ਕੁੱਕਰ ਵਿੱਚੋਂ ਉਹਨੂੰ ਕੱਢ ਲਿਆ ਵਾ। ਹੁਣ ਪੌਣਾ ਘੰਟਾ ਇਹ ਕੇਕ ਆਪਾਂ ਉਹਦੇ ਵਿੱਚ ਰੱਖਿਆ ਸੀ, ਸਿਮ ਤੇ ਬਣਾਇਆ ਵਾ, ਤੇ ਹੁਣ ਉਹਨੂੰ ਆਪਾਂ ਥਾਲੀ ਵਿੱਚ ਕੱਢਦੇ ਹਾਂ ਤੇ ਥਾਲੀ ਵਿੱਚ ਆਪਾਂ ਦੱਸਦੇ ਹਾਂ ਤੁਹਾਨੂੰ ਵੀ ਕਿਵੇਂ ਕੱਢਣਾ ਵਾ। ਆਪਾਂ ਕੱਢ ਲਿਆ, ਹੁਣ ਇਹ ਹੈਗਾ ਤੱਤਾ ਵਾ, ਆਪਾਂ ਠੰਡਾ ਹੋਏ ਨੂੰ ਵੀ ਕੱਢ ਸਕਦੇ ਹੁੰਦੇ ਹਾਂ। ਆਪਾਂ ਸਭ ਤੋਂ ਪਹਿਲਾਂ ਇਹਦੇ ਉੱਪਰ ਇਸ ਤਰ੍ਹਾਂ ਥਾਲੀ ਮੁੱਧੀ ਮਾਰ ਦਾਂਗੇ ਤੇ ਥੱਲੇ ਇਹਨੂੰ ਚੱਕਾਂਗੇ ਆਪਾਂ। ਇਹ ਬਣਿਆ ਬਣਾਇਆ ਇਸ ਤਰ੍ਹਾਂ ਆਪਾਂ ਕਰ ਦੇਣਾ ਤੇ ਉੱਪਰੋਂ ਆਪਾਂ ਇਹ ਤੱਤਾ ਵਾ, ਤੱਤਾ ਕਰਕੇ ਆਪਾਂ ਇਸ ਤਰ੍ਹਾਂ ਇਹਨੂੰ ਚੱਕ ਲਵਾਂਗੇ। ਜਿਹੜਾ ਇਹਦੇ ਥੱਲੇ ਆਪਾਂ ਕਾਗਜ਼ ਲਾਇਆ ਸੀ ਉਹ ਆਪਾਂ ਲਾਹ ਦਿੱਤਾ। ਹੁਣ ਇਹਨੂੰ ਆਪਾਂ ਸਿੱਧਾ ਕਰ ਲਵਾਂਗੇ ਕੇਕ ਨੂੰ। ਇਹਨੂੰ ਕੁਛ ਟਾਈਮ ਠੰਡਾ ਕਰਨ ਵਾਸਤੇ ਰੱਖਾਂਗੇ, ਫੇਰ ਆਪਾਂ ਇਹਦੇ ਕੱਟ ਪੀਸ ਬਣਾਵਾਂਗੇ। ਕੇਕ ਆਪਣਾ ਬਣ ਗਿਆ, ਆਪਾਂ ਕੱਟ ਲਿਆ। ਇਹ ਕੇਕ ਜੇ ਆਪਾਂ ਬਾਜ਼ਾਰ ਤੋਂ ਲਵਾਂਗੇ ਤਾਂ ਘੱਟੋ ਘੱਟ ਆਪਾਂ ਨੂੰ ਸੱਤ ਅੱਠ ਸੌ ਦਾ ਕੇਕ ਬਣੂਗਾ ਆਪਣੇ ਲਈ, ਤੇ ਜਦੋਂ ਆਪਾਂ ਘਰੇ ਬਣਾਵਾਂਗੇ ਤਾਂ ਬਹੁਤ ਸਸਤੇ ਭਾਅ ਵਿੱਚ ਤੇ ਬਹੁਤ ਹੀ ਵਧੀਆ ਕੇਕ ਬਣੂਗਾ, ਤੇ ਜਿਵੇਂ ਆਪਾਂ ਸਾਰਾ ਟੱਬਰ ਇਹ ਨੂੰ ਰੱਜ ਕੇ ਖਾ ਸਕਦੇ ਹੁੰਨੇ ਆ। ਤੇ ਜਿਹੜਾ ਆਪਾਂ ਬਾਜ਼ਾਰ ਤੋਂ ਲੈ ਕੇ ਆਉਂਦੇ ਹੁੰਨੇ ਆ ਉਹ ਪਤਾ ਨਹੀਂ ਕਿੰਨੇ ਦਿਨਾਂ ਦਾ ਬਣਿਆ ਹੁੰਦਾ ਜਾਂ ਕਿਵੇਂ ਬਣਿਆ ਹੁੰਦਾ। ਹੁਣ ਆਪਾਂ ਇਹਨੂੰ ਕੱਟਦੇ ਹਾਂ, ਕਿਉਂਕਿ ਠੰਡਾ ਤਾਂ ਮੇਰੇ ਬੱਚੇ ਨੇ ਹਜੇ ਹੋਣ ਨਹੀਂ ਦਿੱਤਾ, ਕਹਿੰਦਾ ਮੈਨੂੰ ਤਾਂ ਮੰਮਾ ਲਿਆ ਦਿਓ। ਆਪਾਂ ਇਹਨੂੰ ਠੰਡਾ ਕਰਨਾ ਹੁੰਦਾ, ਜਿਵੇਂ ਆਪਾਂ ਫਰਿੱਜ 'ਚ ਰੱਖ ਕੇ ਵੀ ਇਹਨੂੰ ਕੱਟ ਸਕਦੇ ਹੁੰਨੇ ਆ, ਪਰ ਉਹ ਕਹਿੰਦਾ ਵੀ ਮੈਨੂੰ ਕੱਟ ਕੇ ਦੇ ਦਿਓ। ਇਸ ਤਰ੍ਹਾਂ ਆਪਾਂ ਹੁਣ ਕੱਟ ਲਵਾਂਗੇ। ਦੇਖੋ ਕਿੰਨਾ ਵਧੀਆ ਬਣ ਗਿਆ, ਇਸ ਤਰ੍ਹਾਂ ਪੋਲਾ ਪੋਲਾ ਬਣ ਗਿਆ, ਬਹੁਤ ਵਧੀਆ ਬਣ ਗਿਆ ਇਸ ਤਰ੍ਹਾਂ, ਤੇ ਖਾਣ ਵਿੱਚ ਵੀ ਬਹੁਤ ਟੇਸਟੀ ਹੋਊਗਾ, ਕਿਉਂਕਿ ਆਪਾਂ ਆਪਦੇ ਮੁਤਾਬਕ ਜੋ ਵੀ ਪਾਉਣੀ ਆ ਖੰਡ, ਜਿੰਨੀ ਵੀ ਪਾਉਣੀ ਆ, ਆਪਾਂ ਆਪਦੇ ਲੋੜ ਮੁਤਾਬਕ ਪਾਉਣੀ ਹੁੰਦੀ ਆ। ਦੇਖੋ ਜਦੋਂ ਆਪਾਂ ਤੋੜਾਂਗੇ ਉਦੋਂ ਵੀ ਬਹੁਤ ਵਧੀਆ ਲੱਗਦਾ ਤੇ ਸੌਫਟ ਲੱਗਦਾ ਵਾ, ਤੇ ਉੱਪਰੋਂ ਵੇਖੋ ਕਿੰਨਾ ਵਧੀਆ ਇਹ ਬਣ ਗਿਆ ਵਾ। ਆਪਾਂ ਇਹਨੂੰ ਅੱਧਾ ਪੌਣਾ ਘੰਟਾ ਇਹਨੂੰ ਸਿਮ ਤੇ ਰੱਖ ਕੇ ਹੀ ਬਣਾਉਣਾ ਵਾ। ਆਪਾਂ ਇਸ ਤਰ੍ਹਾਂ ਸਾਰੇ ਪੀਸ ਕੱਟ ਲੈਣੇ ਆ, ਇਸ ਤਰ੍ਹਾਂ ਕੱਟ ਕੱਟ ਕੇ ਰੱਖ ਲਾਂਗੇ। ਕੇਕ ਬਿਲਕੁਲ ਠੰਡਾ ਹੋ ਗਿਆ ਵਾ ਹੁਣ, ਤੇ ਇਸ ਤਰ੍ਹਾਂ ਪੀਸ ਕੱਟਾਂਗੇ। ਦੇਖੋ ਹੁਣ ਠੰਡਾ ਹੋ ਗਿਆ ਬਿਲਕੁਲ ਕੇਕ। ਜਦੋਂ ਆਪਾਂ ਫਰਿੱਜ 'ਚ ਰੱਖਾਂਗੇ ਇਹਨੇ ਉਸ ਤੋਂ ਵੀ ਜ਼ਿਆਦਾ ਵਧੀਆ ਬਣ ਜਾਣਾ ਵਾ। ਆਪਾਂ ਇਹਦੇ ਵਿੱਚ ਇਲਾਇਚੀ ਦਾ ਪਾਊਡਰ ਇਸ ਕਰਕੇ ਨਹੀਂ ਪਾਇਆ, ਫਿਰ ਉਹ ਅੰਬ ਨੂੰ ਥੋੜ੍ਹਾ ਜਿਹਾ ਡੈਮੇਜ ਕਰ ਦਿੰਦਾ, ਮਤਲਬ ਅੰਬ ਦੀ ਘੱਟ ਆਉਂਦੀ ਹੈ, ਫਿਰ ਖੁਸ਼ਬੂ ਜਿਹੀ ਜਿਹੜੀ ਆ ਹੁੰਦੀ ਆ, ਇਸ ਕਰਕੇ ਆਪਾਂ ਪਾਇਆ ਨਹੀਂ। ਤੁਸੀਂ ਜੋ ਪਾਉਣਾ ਚਾਹੁੰਦੇ ਆ ਤਾਂ ਉਹ ਵੀ ਪਾ ਸਕਦੇ ਹੋ। ਇਹ ਜੇ ਆਪਾਂ ਕਹੀਏ ਵੀ ਇਹ ਕਰੀਮ ਕੇਕ ਆ, ਕਰੀਮ ਕੇਕ ਨਹੀਂ ਹੈਗਾ, ਇਹ ਫਰੂਟ ਕੇਕ ਬਣਾਇਆ ਆਪਾਂ। ਕਰੀਮ ਕੇਕ ਆਪਾਂ ਫੇਰ ਕਿਸੇ ਦਿਨ ਬਣਾਵਾਂਗੇ, ਉਹ ਵੀ ਤੁਹਾਡੇ ਨਾਲ ਵੀਡੀਓ ਵੀਡੀਓ ਸ਼ੇਅਰ ਕਰਾਂਗੇ। ਬਹੁਤ ਬਹੁਤ ਜ਼ਿਆਦਾ ਵਧੀਆ ਬਣਿਆ ਵਾ, ਇੱਕ ਵਾਰੀ ਘਰੇ ਜ਼ਰੂਰ ਟਰਾਈ ਕਰਿਓ, ਇਸ ਤਰ੍ਹਾਂ ਬਣਾਇਓ ਤੁਸੀਂ। ਕਿੰਨਾ ਵਧੀਆ ਆਪਾਂ ਕੇਕ ਘਰੇ ਬਣਾ ਸਕਦੇ ਆ, ਨਾ ਓਵਨ ਦੀ ਲੋੜ ਆ, ਨਾ ਕਿਸੇ ਹੋਰ ਦੀ ਲੋੜ ਆ, ਹਨਾ। ਤੇ ਆਪਾਂ ਆਰਾਮ ਨਾਲ ਇਹ ਥਾ ਆਪਣੀ ਕੜਾਹੀ ਵਿੱਚ, ਕੁੱਕਰ ਵਿੱਚ ਆਰਾਮ ਨਾਲ ਬਣਾ ਸਕਦੇ ਆ। ਕੁੱਕਰ ਦਾ ਇਹ ਧਿਆਨ ਰੱਖਣਾ ਵੀ ਉਹਦੀ ਇੱਕ ਤਾਂ ਸੀਟੀ ਲਾਹ ਦੇਣੀ ਹੁੰਦੀ ਆ ਤੇ ਇੱਕ ਰਬੜ ਲਾਹ ਦੇਣੀ ਹੁੰਦੀ ਆ, ਇਹ ਖਾਸ ਧਿਆਨ ਰੱਖਣਾ, ਨਹੀਂ ਤਾਂ ਫਿਰ ਸੀਟੀ ਵੱਜੂਗੀ ਤਾਂ ਫਿਰ ਔਖਾ ਹੋ ਜਾਊਗਾ। ਤੇ ਜੇ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ, ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਦੱਸਿਆ ਕਰੋ ਵੀਡੀਓ 'ਚ ਵੀ ਕਿਵੇਂ ਦੀ ਲੱਗਦੀ ਹੈ ਤੁਹਾਨੂੰ ਰੈਸਪੀ। ਮਿਲਦੇ ਹਾਂ ਅਗਲੀ ਰੈਸਪੀ ਲੈ ਕੇ ਜਲਦ ਹੀ ਤੁਹਾਡੇ ਨਾਲ। ਸਤਿ ਸ੍ਰੀ ਅਕਾਲ।